ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਗੁਰਦਾਸਪੁਰ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਜੋ ਕਿ ਮਾਨ ਜੋ ਡੀਜੀ ਸਾਹਿਬ ਵੱਲੋਂ ਵੀ ਔਰ ਡੀਜੀਐਸਟੀ ਵੱਲੋਂ ਵੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਔਰ ਸਾਡੇ ਆਪਣੇ ਜਿਹੜੇ ਪ੍ਰੋਗਰਾਮਸ ਚੱਲ ਰਹੇ ਉਹਨਾਂ ਨੂੰ ਇੱਕ ਬੂਸਟ ਦੇਣ ਦੇ ਲਈ ਤੇ ਲੋਕਾਂ ਦੇ ਵਿੱਚ ਵਿਸ਼ਵਾਸ ਜਗਾਉਣ ਦੇ ਲਈ ਕੀਤੀ ਜਾ ਰਹੀ ਹੈ ਇਹਦੇ ਵਿੱਚ ਅਸੀਂ ਜੋ ਸਾਡੇ ਉਪਰਾਲੇ ਹੁਣ ਤੱਕ ਅਸੀਂ ਲਏ ਹਨ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹੁੰਦਾ ਇੱਕ ਸਪੈਸੀਫਿਕ ਅਸੀਂ ਇੱਕ ਸਕਵਾਡ ਬਣਾਈ ਹੈ ਐਂਟੀ ਡਰਗ ਸਕਵਾਡ ਜੋ ਕਿ ਇੱਕ ਇਨਸਪੈਕਟਰ ਰੈਂਕ ਆਫੀਸਰ ਦੇ ਅੰਡਰ ਕੰਮ ਕਰੂਗੀ ਇਹ ਸਪੈਸੀਫਿਕਲੀ ਡਰਗ ਰਿਲੇਟਡ ਜਿਹੜੀ ਕੰਪਲੇਨਸ ਆਉਂਦੀਆਂ ਕੰਪਲੇਟ ਕੰਟਰੋਲ ਰੂਮ ਤੇ ਉਨ੍ਹਾਂ ਦੇ ਖਿਲਾਫ ਜੋ ਹੈ ਐਕਟਿਵ ਹੋ ਕੇ ਕੰਮ ਕਰੂਗੀ ਇਹਨਾਂ ਦਾ ਬੇਸਿਕ ਪਰਪਸ ਹੋਗਾ ਕਿ ਜਦੋਂ ਵੀ ਕੋਈ ਕੰਪਲੇਂਟ ਕੰਟਰੋਲ ਰੂਮ ਤੋਂ ਰਿਸਿਵ ਹੁੰਦੀ ਹੈ ਜਿੱਥੇ ਕੋਈ ਬੰਦਾ ਅਨੋਨਿਮਸਲੀ ਮਤਲਬ ਬਿਨਾ ਆਪਣਾ ਨਾਮ ਦੱਸੇ ਕੋਈ ਇਨਫੋਰਮੇਸ਼ਨ ਸ਼ੇਅਰ ਕਰਦਾ ਹੈ ਕਿ ਉਹਦੇ ਮੁਹੱਲੇ ਦੇ ਵਿੱਚ ਸਟਰੀਟ ਪੈਡਲਿੰਗ ਹੋ ਰਹੀ ਹੈ ਜਾਂ ਕਿਤੇ ਕੋਈ ਡੋ ਟੂ ਡੋਰ ਜੋ ਹੈ 1 ਟੂ 1 ਜੋ ਹੈ ਨਸ਼ਾ ਵੇਚ ਰਿਹਾ ਹੈ ਉਹਦੀ ਇਨਫੋਰਮੇਸ਼ਨ ਉਹ ਸ਼ੇਅਰ ਕਰਦਾ ਹੈ ਉਹ ਇਨਫੋਰਮੇਸ਼ਨ ਅਸੀਂ ਪਹਿਲਾਂ ਰੂਟੀਨ ਦੇ ਵਿੱਚ ਥਾਣੇ ਦੇ ਵਿੱਚ ਜਾਂਦੇ ਸੀ ਥਾਣੇ ਤੋਂ ਵੈਰੀਫਾਈ ਹੁੰਦੀ ਸੀ ਚੈੱਕ ਹੁੰਦੀ ਸੀ ਉਹਦੇ ਵਿੱਚ ਥੋੜਾ ਟਾਈਮ ਵੀ ਲੱਗਦਾ ਸੀ ਤੇ ਕਈ ਵਾਰ ਲੋਕਾਂ ਨੂੰ ਵਿਸ਼ਵਾਸ ਵੀ ਨਹੀਂ ਹੁੰਦਾ ਸੀ ਕਿ ਭਈ ਇਹ ਐਕਚੁਅਲੀ ਉਹਦੇ ਤੇ ਕੁਝ ਕਾਰਵਾਈ ਹੋਈ ਹੈ ਇਹ ਸਕਵਾਡ ਜਿਹੜੀ ਔਨ ਗਰਾਉਂਡ ਰਹੂਗੀ ਜਦੋਂ ਵੀ ਇਨਫੋਰਮੇਸ਼ਨ ਆਉਂਦੀ ਹੈ ਲਾਈਵ ਇਹ ਉੱਥੇ ਮੂਵ ਕਰਨਗੇ ਇਹਨਾਂ ਦੇ ਕੋਲ ਪੈਟਰੋਲਿੰਗ ਵਹੀਕਲ ਹੋਣਗੇ ਇਹਨਾਂ ਦੀ ਆਇਡੈਂਟੀਟੀ ਵੱਖਰੀ ਹੋਊਗੀ ਔਰ ਇਹ ਮੌਕੇ ਤੇ ਜਾ ਕੇ ਤੁਰੰਤ ਉਹਨੂੰ ਕੈਪਚਰ ਕਰਨਗੇ ਤੇ ਉਹਦੇ ਖਿਲਾਫ ਜੇਕਰ ਨਸ਼ਾ ਰਿਕਵਰ ਹੋ ਗਿਆ ਤਾਂ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਯਾਨੀ ਲੀਗਲ ਐਕਸ਼ਨ ਲਿਆ ਜਾਏਗਾ ਕੇਸ ਰਜਿਸਟਰ ਕੀਤਾ ਜਾਏਗਾ ਜੇਕਰ ਉਹ ਬਰਾਮਦਗੀ ਨਹੀਂ ਹੁੰਦੀ ਬਟ ਉਹਦਾ ਕੋਈ ਹੋਰ ਸਸਪੀਸ਼ੀਅਸ ਬੈਕਗ੍ਰਾਉਂਡ ਹੈ ਤਾਂ ਉਹਨਾਂ ਨੂੰ ਲੈ ਜਾ ਕੇ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਏਗੀ ਤੇ ਉਹਨੂੰ ਲੌਜੀਕਲ ਕਨਕਲੂਜਨ ਤੱਕ ਲਿਆ ਜਾਏਗਾ ਸੋ ਇਹ ਸਪੈਸੀਫਿਕਲੀ ਡਰਗ ਰਿਲੇਟਡ ਕੰਪਲੇਂਟ ਤੇ ਜਿਹੜੀ ਸਟਰੀਟ ਪੈਡਲਿੰਗ ਹੈ ਉਹਨੂੰ ਨਤ ਪਾਉਣ ਦੇ ਲਈ ਉਪਰਾਲਾ ਲਿਆ ਗਿਆ ਹੈ ਔਰ ਇਹਦੇ ਨਾਲ ਇਹ ਵੀ ਹੋਊਗਾ ਕਿ ਲੋਕਾਂ ਦੇ ਵਿੱਚ ਕੌਨਫੀਡੈਂਸ ਜਗੇਗਾ ਜਿੱਥੇ ਉਹ ਉਹਨਾਂ ਨੂੰ ਇਹ ਮਹਿਸੂਸ ਹੋਊਗਾ ਕਿ ਭਈ ਇਮੀਡੀਏਟਲੀ ਉਹਨਾਂ ਦੀ ਜਿਹੜੀ ਕੰਪਲੇਂਟ ਹੈ ਉਹਦੇ ਤੇ ਕਾਰਵਾਈ ਹੋਈ ਹੈ ਤੇ ਉਹਨਾਂ ਨੂੰ ਦੱਸਿਆ ਵੀ ਜਾਏਗਾ ਥਰੂ ਫੋਨ ਕਾਲ ਔਰ ਮੈਸੇਜ ਹੈਟਲੀ ਲੈਵਲ ਦੀ ਕੁਝ ਅਧਿਕਾਰੀਆਂ ਦੀ ਬੰਦੀਆਂ ਵੀ ਕੀਤੀਆਂ ਗਈਆਂ ਨੇ ਜੀ ਇੱਕ ਹੋਰ ਬੜਾ ਇੰਪੋਰਟੈਂਟ ਫੈਸਲਾ ਲਿਆ ਗਿਆ ਹੈ ਕਿ ਇੱਕ ਨੈਕਸਸ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਕਈ ਵਾਰੀ ਥੱਲੇ ਦੇ ਲੈਵਲ ਤੇ ਉਹ ਜਿਹੜੀ ਹੈ ਇਨਫੋਰਮੇਸ਼ਨ ਲੀਕ ਆਊਟ ਕੀਤੀ ਜਾ ਰਹੀ ਹੈ ਜਾਂ ਫਿਰ ਜਿਹੜਾ ਐਸਐਚਓ ਲੈਵਲ ਤੱਕ ਜੋ ਹੈ ਆਫੀਸਰਸ ਨਵੇਂ ਆ ਜਾਂਦੇ ਆ ਬਟ ਜਿਹੜੇ ਡਰਾਈਵਰ ਗਨਮੈਨ ਜਾਂ ਕੋਈ ਹੋਰ ਸਟਾਫ ਹੈ ਉਹ ਜਿਹੜਾ ਪਰਮਨੈਂਟ ਉੱਥੇ ਹੀ ਰਹਿੰਦਾ ਜੋ ਕਿ ਇਨਫੋਰਮੇਸ਼ਨ ਲੀਕ ਆਊਟ ਕਰਦਾ ਹੈ ਜਾਂ ਲੋਕਾਂ ਨੂੰ ਡਰ ਰਹਿੰਦਾ ਹੈ ਕਿ ਜਦੋਂ ਉਹ ਇਨਫੋਰਮੇਸ਼ਨ ਦੇ ਰਹੇ ਹਨ ਉਹਨਾਂ ਦੀ ਆਈਡੈਂਟੀਟੀ ਰਿਵੀਲ ਕਰ ਰਹੇ ਸੋ ਅਸੀਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਗਵਰਨਮੈਂਟ ਦੀ ਪਾਲਿਸੀ ਹੈ ਉਹਦੇ ਅਧੀਨ ਸਾਰੇ ਜ਼ਿਲ੍ਹੇ ਦੇ ਵਿੱਚ ਮਾਸ ਟਰਾਂਸਫਰ ਜਿਹੜੇ ਉਹ ਕਰਤੇ ਹਨ 300 ਤੋਂ ਵੱਧ 350 ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਵੀ ਆਪਣੇ ਆਪਣੇ ਹੋਮ ਥਾਣਿਆਂ ਦੇ ਵਿੱਚ ਲੰਬੇ ਅਸਤੇ ਤੋਂ ਬੈਠੇ ਸੀ ਉਹਨਾਂ ਦਾ ਬਦਲਾਅ ਕਰਤਾ ਗਿਆ ਜਿਹੜੇ ਕਿ ਡਾਇਰੈਕਟਲੀ ਫੀਲਡ ਪੋਸਟਿੰਗ ਦੇ ਵਿੱਚ ਇਨਵੋਲਵ ਸੀਗੇ ਇਸ ਤੋਂ ਇਲਾਵਾ ਅਸੀਂ 35 ਤੋਂ ਜ਼ਿਆਦਾ ਜਿਹੜੇ ਅਧਿਕਾਰੀ ਆਊਟ ਆਫ ਰੇਂਜ ਟ੍ਰਾਂਸਫਰ ਹੋਣੇ ਹੈ ਜਾਂ ਫਿਰ ਆਊਟ ਆਫ ਡਿਸਟ੍ਰਿਕਟ ਟ੍ਰਾਂਸਫਰ ਹੋਣੇ ਹੈ ਉਹਨਾਂ ਦੇ ਬਾਰੇ ਸੀਨੀਅਰ ਅਫਸਰਾਂ ਨੂੰ ਲਿਖ ਕੇ ਭੇਜਤਾ ਹੈ ਤਾਂ ਕਿ ਇੱਕ ਚੰਗਾ ਮੈਸੇਜ ਜਾਏਗਾ ਲੋਕਾਂ ਦੇ ਵਿੱਚ ਨਵੇਂ ਚਿਹਰੇ ਹੋਣਗੇ ਥਾਣੇ ਦੇ ਵਿੱਚ ਐਨਥੂਸੀਆਸਟਿਕਲੀ ਕੰਮ ਕਰਨ ਦੇ ਲਈ ਇੱਕ ਨਵੀਂ ਊਰਜਾ ਦੇ ਨਾਲ ਕੰਮ ਕਰਨ ਦੇ ਲਈ ਲੋਕੀ ਉਪਲਬਧ ਹੋਣਗੇ ਪੁਲਿਸ ਪਰਸਨਲ ਹੋਣਗੇ ਜਿਹਦੇ ਨਾਲ ਇੱਕ ਪੋਜ਼ਿਟਿਵ ਜਿਹੜਾ ਹੈ ਇੱਕ ਲੋਕਾਂ ਦੇ ਵਿੱਚ ਵੀ ਪੋਜ਼ਿਟਿਵ ਮੈਸੇਜ ਆਏਗਾ ਸਮਾਜ ਸੇਵੀ ਸੰਸਥਾਵਾਂ ਵੀ ਵਿੱਚ ਜਿਹੜੀਆਂ ਇਨਵੋਲਵ ਜਿੰਨਾਂ ਕੋਈ ਸਹਿਯੋਗ ਜਿਹੜਾ ਲੈਦੇ ਹੋ ਜਿਸ ਤਰ੍ਹਾਂ ਆਪ ਜਾਣਦੇ ਹੋ ਕਿ ਇਹ ਨਸ਼ੇ ਦੇ ਖਿਲਾਫ ਜਿਹੜੀ ਸਾਡੀ ਲੜਾਈ ਹੈ ਉਹ ਕੱਲੀ ਪੁਲਿਸ ਦੀ ਨਹੀਂ ਹੈਗੀ ਉਹ ਸਾਰੀ ਸੋਸਾਇਟੀ ਦੀ ਮਿਲ ਕੇ ਲੜਨ ਵਾਲੀ ਲੜਾਈ ਹੈ ਕਿਉਂਕਿ ਇੱਕ ਪਾਸੇ ਸਪਲਾਈ ਚਿੰਨੂ ਕਟਕੰਡਾ ਨੂੰ ਤੋੜਨਾ ਜਿਹੜਾ ਪੁਲਿਸ ਦਾ ਕੰਮ ਹੈ ਇਨਫੋਰਸਮੈਂਟ ਸਾਡੀ ਜ਼ਿੰਮੇਵਾਰੀ ਹੈ ਉੱਤੇ ਹੀ ਜਿਹੜੀ ਡਿਮਾਂਡ ਹੈ ਉਹਨੂੰ ਰਿਡਿਊਸ ਕਰਨਾ ਪੁਲਿਸ ਦੇ ਨਾਲ-ਨਾਲ ਬਾਕੀ ਡਿਪਾਰਟਮੈਂਟਸ ਤੇ ਸਮਾਜ ਸੇਵੀ ਸੰਸਥਾਵਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਅਸੀਂ ਦੇਖਿਆ ਕਿ ਗੁਰਦਾਸਪੁਰ ਦੇ ਵਿੱਚ ਪਹਿਲਾ ਪਿਛਲੇ 1 ਸਾਲ ਤੋਂ ਜੋ ਸਾਡਾ ਐਕਸਪੀਰੀਅੰਸ ਵੀ ਰਿਹਾ ਹੈ ਕਿ ਕਾਫੀ ਚੰਗੇ ਜਿਹੜੇ ਸਮਾਜ ਸੇਵੀ ਸੰਸਥਾਵਾਂ ਇੱਥੇ ਬਣੀ ਹੈ ਕਾਫੀ ਆਰਗੇਨਾਈਜੇਸ਼ਨਸ ਹੈ ਜੋ ਕਿ ਵੱਧ ਚੜ ਕੇ ਪੁਲਿਸ ਦਾ ਸਾਥ ਵੀ ਦੇ ਰਹੀ ਹੈ ਲਾਸਟ ਈਅਰ ਅਸੀਂ 5 ਤੋ ਵੱਧ ਜਿਹੜੇ ਆ ਬੜੇ ਪ੍ਰੋਗਰਾਮ ਕੀਤੇ ਸੀ ਆਨਵਰਨ ਗਵਰਨਰਸ ਆਫ ਦਿ ਵਿਜ਼ਿਟ ਵੀ ਸੀ ਉਸ ਵੇਲੇ ਵੀ ਜਿਹੜੇ ਸਾਥੀ ਸੀਗੇ ਉਹਨਾਂ ਨੇ ਬੜਾ ਚੰਗਾ ਕੰਮ ਵੀ ਕੀਤਾ ਸੀ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਸੀ ਤੋ ਇਹ ਉਹ ਲੋਕ ਹੈਗੇ ਜੋ ਕਿ ਆਪਣੇ ਲੈਵਲ ਤੇ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹਨ ਤੇ ਪੁਲਿਸ ਦੇ ਨਾਲ ਰਲ ਕੇ ਜਿੱਥੇ ਵੀ ਇਨਫੋਰਮੇਸ਼ਨ ਸਾਨੂੰ ਆਉਂਦੀ ਹੈ ਕਿ ਕੋਈ ਵਿਕਟਮ ਹੈਗਾ ਨਸ਼ੇ ਦਾ ਤੋ ਉਹਨੂੰ ਰੀਹੈਬਿਲੀਟੇਟ ਕਰਨ ਦੇ ਲਈ ਤੇ ਉਹਦੀ ਉਹਦੀ ਅੱਗੇ ਦੀ ਜ਼ਿੰਦਗੀ ਜਿਹੜੀ ਆ ਉਹ ਸਵਾਰਨ ਦੇ ਲਈ ਉਹਨੂੰ ਮੋਟੀਵੇਟ ਕਰਨਾ ਇਅਰ ਗਰੁੱਪ ਟਾਕ ਕਰਨਾ ਉਹਦੀ ਜਿਹੜੀ ਹੈ ਕਾਉਂਸਲਿੰਗ ਕਰਨਾ ਇਹ ਸਾਰਾ ਕੰਮ ਕਰ ਰਹੇ ਹੈ ਪੁਲਿਸ ਦੇ ਨਾਲ ਵਲਕੇ ਅਸੀਂ ਅੱਜ ਇਹਨਾਂ ਦੀ ਵੀ ਮੀਟਿੰਗ ਬੁਲਾਈ ਹੈ ਔਰ ਅਸੀਂ ਇਸ ਚੀਜ਼ ਨੂੰ ਜਿਹੜਾ ਸਾਡਾ ਮਿਸ਼ਨ ਨਿਸ਼ਚੈ ਚੱਲ ਰਿਹਾ ਸੀ ਉਹਨੂੰ ਇੱਕ ਨਵੇਂ ਸਿਰੇ ਤੋਂ ਹੁਣ ਚਲਾਵਾਂਗੇ ਇਹਦੇ ਵਿੱਚ ਇੱਕ ਇੱਕ ਹੋਰ ਨਵੀਂ ਗੱਲ ਅਸੀਂ ਐਡ ਕਰਨਾ ਚਾਹੁੰਦੇ ਹਾਂ ਕਿ ਹੁਣ ਤੱਕ ਅਸੀਂ ਐਜ਼ ਅਨ ਆਰਗੇਨਾਈਜੇਸ਼ਨ ਔਰ ਜਿਹੜਾ ਹੈ ਐਨ ਜੀਓਜ਼ ਇਹਨਾਂ ਨੂੰ ਲੈ ਕੇ ਚੱਲ ਰਹੇ ਸੀ ਉਹਨਾਂ ਅਸੀਂ ਪਿੰਡਾਂ ਦੇ ਜਿੱਦੀ ਸਾਡੀ ਪੰਚਾਇਤਸ ਹੈ ਉਹਨਾਂ ਦੇ ਵੀ ਕਲਸਟਰਸ ਬਣਾਕਰ ਉੱਥੇ ਇੱਕ ਸਾਨੂੰ ਸਜੈਸ਼ਨ ਇਹਨਾਂ ਦੇ ਵੱਲੋਂ ਹੀ ਮਿਲਿਆ ਸੀ ਕਿ ਅਸੀਂ ਜ਼ਿੰਮੇਵਾਰੀ ਦੀ ਭਾਵਨਾ ਇਨਸਟਿਲ ਕਰੀਏ ਕਿਉਂਕਿ ਕਈ ਵਾਰੀ ਲੋਕੀ ਡਾਇਰੈਕਟਲੀ ਪੁਲਿਸ ਨੂੰ ਅਪਰੋਚ ਨਹੀਂ ਕਰਦੇ ਉਹ ਆਪਣੇ ਨੇਬਰਸ ਨੂੰ ਦੱਸਦੇ ਆ ਜਾਂ ਪਿੰਡੇ ਦੇ ਕਿਸੇ ਮੋਤਬਰ ਨੂੰ ਦੱਸਦੇ ਆ ਅਸੀਂ ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵੀ ਇਸ ਚੈਨਲ ਦਾ ਪਾਰਟ ਬਣਾਵਾਂਗੇ ਤੇ ਇੱਕ ਜ਼ਿੰਮੇਵਾਰ ਪੰਚਾਇਤ ਦੇ ਮੁਹਿੰਮ ਜਿਹੜੀ ਹੈ ਉਹਨੂੰ ਸ਼ੁਰੂ ਕਰਾਂਗੇ ਜਿੱਥੇ ਲੋ ਜੋ ਹੈ ਜੋ ਵੀ ਐਡਿਕਟ ਹੈ ਜਾਂ ਜੋ ਨਸ਼ੇ ਦਾ ਆਦੀ ਹੈ ਉਹਨਾਂ ਦੀ ਉੱਥੇ ਹੀ ਪਿੰਡ ਦੇ ਵਿੱਚ ਜਾ ਕੇ ਨਾ ਸਿਰਫ ਕਾਉਂਸਲਿੰਗ ਵੀ ਕਰਾਂਗੇ ਤੇ ਉਹਦੇ ਲਈ ਜਿਹੜੇ ਵੀ ਮੈਡੀਕਲ ਜਾਂ ਜੋ ਕੋਈ ਲੀਗਲ ਜਾਂ ਕੋਈ ਕਾਉਂਸਲਿੰਗ ਦਾ ਪ੍ਰੋਸੈਸ ਹੈ ਉਹ ਸ਼ੁਰੂ ਕਰਕੇ ਉਹਨੂੰ ਦੁਬਾਰਾ ਸਹੀ ਰਾਹ ਤੇ ਲਾਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਸਾਰੇ ਉਪਰਾਲੇ ਜੋ ਹੈ ਸਾਨੂੰ ਪੂਰੀ ਉਮੀਦ ਹੈ ਕਿ ਅੱਗੇ ਜਿਹੜਾ ਹੈ ਜੋ ਸਾਡਾ ਮੇਨ ਮੰਤਵ ਹੈ ਕਿ ਅਸੀਂ ਨਸ਼ੇ ਨੂੰ ਜੜੋਂ ਖਤਮ ਕਰੀਏ ਜਾਂ ਇਹਦੀ ਜਿਹੜੀ ਡੋਰ ਸਟੈਪ ਡਿਲੀਵਰੀ ਜਾਂ ਵਿਕਰੀ ਹੋ ਰਹੀ ਹੈ ਇਸ ਮੈਨਸ ਨੂੰ ਖਤਮ ਕਰਨ ਦੇ ਲਈ ਸਾਡੀ ਬਹੁਤ ਜ਼ਿਆਦਾ ਸਹਾਇਤਾ ਕਰੀਓ ਜਿਹੜੀ ਹੈਲਪਲਾਈਨ ਤੁਸੀਂ ਜਾਰੀ ਕੀਤੀ ਉਹ ਸਰਪਰਕ ਮੈਂ ਹੈਲਪਲਾਈਨ ਨੰਬਰ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ 178145 45950 ਸੋ 78145 45950 ਇਸ ਤੋਂ ਅਲਾਵਾ ਇੱਕ ਹੋਰ ਨੰਬਰ ਹੈ ਜੇਕਰ ਇਹ ਨੰਬਰ ਬਿਜ਼ੀ ਹੁੰਦਾ ਹੈ ਸੋ ਇੱਕ ਹੋਰ ਨੰਬਰ ਹੈਗਾ 97800 02601 97800 02601 ਔਰ ਤੀਜਾ ਜਿਹੜਾ ਨੰਬਰ ਤੁਹਾਨੂੰ ਸਾਰਿਆਂ ਨੂੰ ਆਲਰੇਡੀ ਪਤਾ ਹੈ 112 ਜੋ ਤੁਸੀਂ ਇਹ ਤਿੰਨੋਂ ਨੰਬਰ ਤੇ ਕਦੇ ਵੀ ਕਾਲ ਕਰ ਸਕਦੇ ਹੋ ਤੁਹਾਨੂੰ ਆਪਣੀ ਆਈਡੈਂਟੀਟੀ ਦੱਸਣ ਦੀ ਕੋਈ ਲੋੜ ਨਹੀਂ ਹੈ ਤੁਸੀਂ ਸਿਰਫ ਏਰੀਆ ਆਪਣਾ ਦੱਸ ਸਕਦੇ ਹੋ ਜਿੱਥੋਂ ਜਿੱਥੇ ਦੀ ਤੁਸੀਂ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ ਤੇ ਜਿਹੜਾ ਕੋਈ ਬੰਦਾ ਆ ਜਾਂ ਕੋਈ ਗੱਡੀ ਆ ਕੋਈ ਉਹ ਸਸਪੀਸ਼ੀਅਸ ਹੈਗਾ ਕਈ ਵਾਰ ਬਾਰਡਰ ਦੇ ਏਰੀਆ ਦੀ ਵੀ ਹੁੰਦੀ ਹੈ ਕਈ ਵਾਰ ਸ਼ਹਿਰ ਦੀ ਵੀ ਹੁੰਦੀ ਹੈ ਤਾਂ ਉਹ ਇਨਫੋਰਮੇਸ਼ਨ ਬਿਨਾ ਕਿਸੇ ਹੈਜ਼ਿਟੇਸ਼ਨ ਤੇ ਸ਼ੇਅਰ ਕਰ ਸਕਦੇ ਹੋ ਇਹ ਸਾਡੀ ਜ਼ਿੰਮੇਵਾਰੀ ਹੈ ਤੁਹਾਡੀ ਇਨਫੋਰਮੇਸ਼ਨ ਨੂੰ ਵੀ ਖੁਫੀਆ ਰੱਖਿਆ ਜਾਏਗਾ ਔਰ ਉਹਦੇ ਤੇ 24 ਘੰਟੇ ਦੇ ਅੰਦਰ ਅੰਦਰ ਕਾਰਵਾਈ ਕੀਤੀ ਜਾਏਗੀ ਸੋ ਇਹ ਐਂਟੀ ਡਰੱਗ ਸਕਵਾਡ ਜਿਹੜੀ ਹੈ ਉਹ ਸਾਡੀ ਸਕਸੈਸਫੁਲ ਹੋਗੀ ਸਾਨੂੰ ਪੂਰੀ ਉਮੀਦ ਹੈ ਇਹਦੇ ਨਾਲ ਨਾਲ ਸਾਡੇ ਕਾਸ ਆਪਰੇਸ਼ਨ ਜੋ ਅਸੀਂ ਚਲਾ ਰਹੇ ਸੀ ਉਹ ਹੁਣ ਵੀ ਲਗਾਤਾਰ ਚੱਲ ਰਹੇ ਆਂ ਅੱਜ ਅਸੀਂ ਬਾਰਡਰ ਏਰੀਆ ਤੇ ਫੋਕਸ ਕੀਤਾ ਹੈ ਕਲਨੌਰ ਦੁਰੰਗਲਾ ਜਿੱਥੇ ਵੀ ਉਹ ਨੋਨ ਸਮਗਲਰਸ ਹੈਗੇ ਉਹਨਾਂ ਦੇ ਅਗੇਂਸਟ ਕਾਰਵਾਈ ਕਰਨ ਦੇ ਲਈ ਐਸ ਐਚ ਓ ਨੂੰ ਸਖਤ ਹਦਾਇਤ ਕੀਤੀ ਗਈ ਹੈ ਔਰ ਉਹਦੇ ਵਿੱਚ ਕੋਈ ਵੀ ਲਾਪਰਵਾਹੀ ਅਗਰ ਸਾਹਮਣੇ ਆਂਦੀ ਹੈ ਤਾਂ ਕੰਸਰਨ ਪੁਲਿਸ ਆਫਿਸਰ ਨੂੰ ਵੀ ਉਹਦੀ ਵੀ ਰਿਸਪੋਨਸਿਬਿਲਟੀ ਜਿਹੜੀ ਫਿਕਸ ਕੀਤੀ ਜਾਏਗੀ